ਪਿਛਲੇ ਦਿਨਾਂ ਤੋਂ ਨਾ ਭਗਵੰਤ ਮਾਨ ਹਿੱਲ ਚੁੱਕੇ ਨੇ ਇਹ ਦੌੜਾ ਉਹਨਾਂ ਨੂੰ ਕਈ ਦਿਨਾਂ ਤੋਂ ਪੈ ਰਿਹਾ ਕਈ ਵਾਰ 에ਰਪੋਰਟ ਤੇ ਪੈਂਦਾ ਹੈ ਕਈ ਵਾਰ ਉਹਨਾਂ ਨੂੰ ਆਫਿਸ ਤੇ ਪੈਂਦਾ ਕਈ ਵਾਰ ਘਰੇ ਪੈਂਦਾ ਹੈ ਅੱਜ ਉਹਨਾਂ ਨੂੰ ਇਹ ਅਟੈਕ ਆ ਜਿਹੜਾ ਇਹ ਵਿਧਾਨ ਸਭਾ ਚਾਰੇ ਇਹ ਅੱਜ ਵੀ ਜੇ ਮੂਰੇ ਪਾ ਜੇ ਅਮਿਤ ਸ਼ਾਹ ਜੀ ਦੇ ਮੂਰੇ ਬਹਿ ਜਵੇ ਤਾਂ ਮੇਰਾ ਨਾਮ ਬਦਲਦੇ ਹੋ ਇਹਦਾ ਪਜਾਮਾ ਨਾ ਗਿੱਲਾ ਹੋ ਜਵੇ ਇਹ ਜਿਹੜਾ ਲਟੰਕੀ ਬਾਜ ਜਿਹੜਾ ਇਹ ਭੰਡ ਜਿਹੜਾ ਇੱਕ ਇਹ ਤਮਾਸ਼ਵੀ ਇਹਦੀ ਹਾਲਤ ਦੇਖੀ ਕੀ ਆ ਇਹਦੇ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਕ ਜਾਂਦੀ ਹੁੰਦੀ ਆ ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁਨਾ ਮੂਰੇ ਇਹ ਲੱਛਣ ਕਰਦਾ ਏ ਕਿ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਰੇ ਨੱਚਦਾ ਕਿਵੇਂ ਹੋਊਗਾ ਡਮਰੂ ਮੰਗ ਹਮੇਸ਼ਾ ਦੀ ਬਿ。ਪਿਛਲੇ ਦਿਨਾਂ ਚੋਂ ਨਾ ਭਗਵੰਤ ਮਾਨ ਹਿੱਲ ਚੁੱਕੇ ਨੇ। ਇਹ ਦੌਰਾ ਉਹਨਾਂ ਨੂੰ ਕਈ ਦਿਨਾਂ ਚੋਂ ਪੈ ਰਿਹਾ ਕਈ ਵਾਰ 에ਰਪੋਰਟ ਤੇ ਪੈਂਦਾ ਏ। ਕਈ ਵਾਰ ਉਹਨਾਂ ਨੂੰ ਆਫਿਸ ਚ ਪੈਂਦਾ ਕਈ ਵਾਰ ਘਰੇ ਪੈਂਦਾ ਏ ਅੱਜ ਉਹਨਾਂ ਨੂੰ ਇਹ ਅਟੈਕ ਆ ਜਿਹੜਾ ਇਹ ਵਿਧਾਨ ਸਭਾ ਚਾਰਿਆ ਤੇ ਇਹ ਬੰਦਾ ਮੈਂ ਹਰਾਨ ਆ ਇੱਕ ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਦੀ ਮੁਲਕ ਨੇ ਕੰਟਰੀ ਨੇ ਦੇਸ਼ ਨੇ 140 ਕਰੋੜ ਲੋਕਾਂ ਨੇ ਤੀਜੀ ਵਾਰ ਸਰਕਾਰ ਚੁਣੀ ਆ ਤੇ ਮੈਂ ਇੱਕ ਗੱਲ ਹੋਰ ਕਹਿ ਦਵਾ ਇਹ ਮੈਨੂੰ ਪਤਾ ਗੱਲ ਮੇਰੀ ਔਨ ਰਿਕਾਰਡ ਇਹ ਮੈਨੂੰ ਆਪ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਅੰਦਰ ਇਹ ਗੱਲ ਕਹੀ ਅਸੀਂ ਕਿਹਾ ਵੀ ਤੁਸੀਂ ਰੋਜ਼ ਇੰਨੀ ਸ਼ਰਾਬ ਦੀ 스ਮੈਲ ਮਾਰਦੀ ਆ ਤੁਹਾਡੇ ਅਗੇਂਸਟ ਦੋ ਐਮਪੀ ਤੁਹਾਡੇਆਂ ਨੇ ਚਿੱਠੀ ਲਿਖਤੀ ਵੀ ਤੁਸੀਂ ਭਾਈ ਆਪਣੀ ਸੀਟ ਬਦਲ ਲਈਆਂ ਇਹ ਔਨ ਰਿਕਾਰਡ ਆ ਨਾ ਧਰਮਵੀਰ ਗਾਂਧੀ ਤੇ ਖਾਲਸਾ ਜੀ ਨੇ ਚਿੱਠੀ ਲਿਖੀ ਸੀ ਨਾ ਵੀ ਸ਼ਰਾਬ ਦੀ 스ਮੈਲ ਆਉਂਦੀ ਆ ਮੈਂ ਕਿਹਾ ਵੀ ਇਹ ਸ਼ਰਾਬ ਤੁਸੀਂ ਕਿਉਂ ਪੀਨੇ ਹੋ ਕਿਉਂ ਰਹਿਣ ਤੋਂ ਬਾਅਦ ਚ ਪੀ ਲਿਓ ਮੈਨੂੰ ਇਹ ਗੱਲ ਕਹੀ ਬੀਏ ਐਡਿਡ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਦੋਂ ਬੈਠੇ ਹੁੰਦੇ ਆ ਦੋਨੋਂ ਮੈਨੂੰ ਇਹਨਾਂ ਤੋਂ ਡਰ ਲੱਗਦਾ ਇਹਨਾਂ ਦੇ ਮੂਰੇ ਬੁਲਣਾ ਸੌਖਾ ਜਿੰਨਾ ਚਿਰ ਮੈਂ ਅਧਿਆਨਾ ਪੀਕਿਆ ਮੇਰੀ ਜਵਾਨੀ ਇਹਨਾਂ ਦੇ ਮੂਰੇ ਨਿਕਲਦੀ ਇਹ ਭਗਵੰਤ ਮਾਨ ਸਾਹਿਬ ਦੇ ਵਰਡ ਸੀ ਪਾਰਲੀਮੈਂਟ ਦੇ ਵਿੱਚ ਆ ਮੇਰੇ ਕੰਨਾਂ ਚ ਇਹਦੀ ਗੂੰਜਦੀ ਅੱਜ ਇਹ ਅੱਜ ਵੀ ਜੇ ਮੂਰੇ ਜੇ ਅਮਿਤ ਸ਼ਾਹ ਜੀ ਦੇ ਮੂਰੇ ਬਹਿ ਜਵੇ ਤਾਂ ਮੇਰਾ ਨਾਂ ਬਦਲਦੇ ਹੋ ਇਹਦਾ ਪਜਾਮਾ ਨਾ ਕਿ ਲਾਹੋ ਜਵੇ ਇਸ ਕਰਕੇ ਇਹ ਬੰਦਾ ਸਿਰਫ ਟੀਵੀ ਦੇ ਮੂਰੇ ਮਸ਼ਕਰੀਆਂ ਕਰ ਸਕਦਾ ਇਹ ਬੰਦਾ ਚੁਟਕਲੇ ੜਾ ਸਕਦਾ ਅੱਜ ਹਾਲਾਤ ਦੇਖੋ ਗ੍ਰਹਿ ਮੰਤਰੀ ਸਿੜੇ ਕੀ ਸਭ ਤੋਂ ਤਕੜੇ ਗ੍ਰਹਿ ਮੰਤਰੀ ਪਟੇਲ ਸਾਹਿਬ ਤੋਂ ਬਾਅਦ ਜੇ ਕਿਸੇ ਨੇ ਜੰਮੂ ਕਸ਼ਮੀਰ ਚ 370 ਜੇ ਅੱਜ ਮਾਓਵਾਦੀ ਜੇ ਅੱਜ ਨਾਰਥ-ਈਸਟ ਜੇ ਅੱਜ ਨਸ਼ੇ ਨੂੰ ਇਹ ਅਮਿਤ ਸ਼ਾਹ ਜੀ ਨੇ ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ 18 ਘੰਟੇ ਨਸ਼ੇ ਚ ਰਹਿੰਦਾ ਹੈ ਇਹ ਮੁਕਾਬਲਾ ਕਰੂ ਇਹ ਕੀ ਕਹਿ ਸਕਦਾ ਹੈ ਕੀ ਬੋਲ ਸਕਦਾ ਮੈਂ ਤਾਂ ਇਹਦੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਹੈ ਇਹ ਦੇਸ਼ ਦੇ ਦੁਸ਼ਮਨਾ ਨਾਲ ਰਲਿਆ ਹੈ ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਹੈ ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ ਕਿਉਂਕਿ ਬਾਰਡਰ ਸਟੇਟ ਆ ਬਾਰਡਰ ਸਟੇਟ ਆ ਮਤਲਬ ਇਹ ਤਾਂ ਹੁੰਦੇ ਆ ਪਰ ਇਹ ਜੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ ਇਹ ਜਿਹੜਾ ਨਟੰਕੀ ਬਾਦ ਜਿਹੜਾ ਇਹ ਭੰਡ ਜਿਹੜਾ ਇੱਕ ਇਹ ਤमाशबीन ਇਹਦੀ ਹਾਲਤ ਦੇਖੀ ਕੀ ਹੈ ਇਹਦੀ ਹਾਲਤ ਦੇਖੀ ਹੈ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਹੈ ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ ਦਿੱਲੀ ਆਇਆ ਸੀ ਪਾਣੀਆਂ ਦੀ ਗੱਲ ਕਰਨ ਉਹ ਉੱਥੇ ਸੀ ਆਰ ਪਾਟਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ ਸਰ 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 ਚੀਫ ਮਿਨਿਸਟਰਾਂ ਯਾਰ ਪੰਜਾਬ ਦਾ ਚੀਫ ਮਿਨਿਸਟਰਾਂ ਇੱਜ਼ਤ ਕਰਨੀ ਲੱਗ ਗੱਲ ਆ ਤੂੰ ਜੀ ਹਜੂਰੀ ਕਿਸ ਤਰੀਕੇ ਨਾਲ ਕਰ ਰਿਆ ਸੀ ਤੂੰ ਵੀ ਚੀਫ ਮਿਨਿਸਟਰ ਆ ਇੱਕ ਮੰਤਰੀ ਦੇ ਮੂਹਰੇ ਤੂੰ ਉੱਥੇ ਬੈਠਾ ਸਰ ਮੈਨੂੰ ਤੁਸੀਂ ਘਰ ਦਿੱਤਾ ਸੀ ਸਰ ਤੁਸੀਂ ਮੈਨੂੰ ਫਲੈਟ ਦਿੱਤਾ ਸੀ ਜਦੋਂ ਤੁਸੀਂ ਚੇਅਰਮੈਨ ਸੀ ਇਹ ਇਹ ਦੇ ਲੱਛਣ ਦੇਖੋ ਉਹ ਰਿਕਾਰਡਿੰਗਾਂ ਇਹ ਬਾਹਰ ਆਈਆਂ ਹੋਈਆਂ ਜਦੋਂ ਤੇ ਉਹਨਾਂ ਮੂਹਰੇ ਕੀ ਕਹਿ ਰਹੇ ਆ ਆਹ ਲਓ ਜੀ ਖਾਲੀ ਸਾਈਨ ਕਰਾ ਲਓ ਮੇ ਤੋਂ ਸਾਈਨ ਕਰ ਰਹੇ ਆ ਉਹਨਾਂ ਮੂਹਰੇ ਇਸ ਕਰਕੇ ਇਹ ਉਹਨਾ ਮੂਰੇ ਲੱਛਣ ਕਰਦਾ ਹੈ ਇਹ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਰੇ ਨੱਚਦਾ ਕਿਵੇਂ ਹੋਊਗਾ ਡਮਰੂ ਮੰਗ ਹਮੇਸ਼ਾ ਜੀ ਦੇ ਮੂਰੇ ਇਸ ਕਰਕੇ ਇਹ ਪੰਜਾਬ ਪੰਜਾਬ ਕਦੇ ਵੀ ਅਰ ਇਹਦੇ ਸੀਐਮ ਕਿੱਥੇ ਹੈ ਜੇ ਤਕੜੇ ਸੀਐਮ ਰਹੇ ਆ ਕਿੱਥੇ ਪੱਲੇ ਪੈ ਗਿਆ